ਮੈਂ ਆਪਣੇ ਸਾਰੇ ਖਰੜ ਇਲਾਕੇ ਵੱਲੋਂ, ਕਾਂਗਰਸ ਪਾਰਟੀ ਵੱਲੋਂ ਆਪ ਸਰਕਾਰ, ਮਾਨ ਸਰਕਾਰ, ਪੰਜਾਬ ਸਰਕਾਰ ਦੀ ਨਿਖੇਧੀ ਕਰਦਾ, ਨਿੰਦਿਆ ਕਰਦੇ ਹਾਂ। ਇਹ ਦਿਨ ਐਮਰਜੈਂਸੀ ਤੋਂ ਮਾੜੇ ਹੀ ਲੱਗਦੇ ਸਾਨੂੰ, ਜੋ ਕਿ ਹਰ ਜਗ੍ਹਾ ਪ੍ਰੈਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਲੋਕਾਂ ਦੀ ਆਵਾਜ਼ ਅਜੀਤ ਅਖਬਾਰ ਦੀ ਕਾਤਲ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪ੍ਰੈਸ ਦੀ ਆਜ਼ਾਦੀ ਨੂੰ ਖਤਮ ਵਾ- ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ।
ਹੁਣੇ ਹੁਣੇ ਖਬਰ ਮਿਲੀ ਹੈ ਕਿ ਪੰਜਾਬ ਦੀ ਆਵਾਜ਼ ਰੋਜ਼ਾਨਾ ਅਜੀਤ ਅਖਬਾਰ ਦੇ ਸੰਪਾਦਕ ਡਾਕਟਰ ਬਰਿੰਦਰ ਸਿੰਘ ਜੀ ਦਾ ਨਾਮ ਐਫ ਆਈ ਆਰ ਵਿੱਚ ਲਿਆ ਗਿਆ ਹੈ। ਇਸ ਤੋਂ ਵੱਡੀ ਬਦਲਾਖੋਰੀ, ਬਦਨੀਤੀ ਦੀ ਭਾਵਨਾ ਕੀ ਹੋ ਸਕਦੀ ਹੈ? ਮੈਂ ਆਪਣੇ ਸਾਰੇ ਖਰੜ ਇਲਾਕੇ ਵੱਲੋਂ, ਕਾਂਗਰਸ ਪਾਰਟੀ ਵੱਲੋਂ ਆਪ ਸਰਕਾਰ, ਮਾਨ ਸਰਕਾਰ, ਪੰਜਾਬ ਸਰਕਾਰ ਦੀ ਨਿਖੇਧੀ ਕਰਦਾ, ਨਿੰਦਿਆ ਕਰਦੇ ਹਾਂ। ਇਹ ਦਿਨ ਐਮਰਜੈਂਸੀ ਤੋਂ ਮਾੜੇ ਹੀ ਲੱਗਦੇ ਸਾਨੂੰ, ਜੋ ਕਿ ਹਰ ਜਗ੍ਹਾ ਪ੍ਰੈਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਅਪੀਲ ਕਰਾਂਗਾ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਜੀ, ਜਰਾ ਹੋਸ਼ ਵਿੱਚ ਆਓ। ਅਜੀਤ ਅਖਬਾਰ ਪਿੰਡਾਂ ਦਾ, ਸ਼ਹਿਰਾਂ ਦਾ ਸਾਰਾ ਪੱਖ ਪੂਰਦਾ, ਅੱਗੇ ਰੱਖਦਾ ਮਸਲੇ। ਤੁਸੀਂ ਆਵਾਜ਼ ਨਹੀਂ ਦਬਾ ਸਕਦੇ। ਅੱਜ ਸਾਰੇ ਪੰਜਾਬ 'ਚ ਨਮੋਸ਼ੀ ਹੈ, ਸਾਰੀ ਪ੍ਰੈਸ ਹੈਰਾਨ ਪਰੇਸ਼ਾਨ ਹੈ। ਮੈਂ ਪ੍ਰੈਸ ਦੇ ਨਾਲ ਖੜਾ, ਸਾਰੀ ਸਾਡੀ ਕਾਂਗਰਸ ਪਾਰਟੀ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸੋਚ ਸਮਝ ਕੇ ਹੋਸ਼ ਬਿਨਾਂ ਗਵਾਏ ਜਲਦੀ ਪਰਚਾ ਵਾਪਸ ਲਓ, ਨਹੀਂ ਤਾਂ ਪੰਜਾਬ ਬਹੁਤ ਵੱਡਾ ਸੰਘਰਸ਼ ਹੋਏਗਾ।
ਪੰਜਾਬ ਦੇ ਲੋਕਾਂ ਦੀ ਆਵਾਜ਼ ਅਜੀਤ ਅਖਬਾਰ ਦੀ ਕਾਤਲ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪ੍ਰੈਸ ਦੀ ਆਜ਼ਾਦੀ ਨੂੰ ਖਤਮ ਵਾ- ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ।